ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਸ਼ੌਂਕ ਕਰਾਉਣ ਲੱਗੇ ਹਾਂ ਕਬੂਤਰਾਂ ਦਾ। ਕਬੂਤਰ ਵੀ ਮੰਨ ਕੇ ਚੱਲੋ ਤੁਸੀਂ ਵੀਹ ਤੋਂ ਪੱਚੀ ਸਾਲ ਪੁਰਾਣੇ, ਪਰ ਸੇਲ ਨਹੀਂ ਹੈਗੇ ਇਹ। ਕੋਈ ਵੀ ਭਰਾ ਇਹ ਨਾ ਮੈਸੇਜ ਕਰੇ, ਕਮੈਂਟ ਕਰੇ ਵੀ ਬਾਈ ਸੇਲ ਨੇ ਜਾਂ ਨੰਬਰ ਦੇ ਦੇ, ਸੇਲ ਨਹੀਂ ਹੈਗੇ। ਵੈਸੇ ਹੀ ਸ਼ੌਂਕ ਕਰਾਉਣ ਲੱਗੇ ਹਾਂ। ਬਾਈ ਦੇ ਘਰੇ ਗਏ ਸੀਗੇ ਕੋਈ ਕੰਮ ਤੇ ਕਬੂਤਰ ਦੇਖ ਕੇ ਰੂਹ ਖੁਸ਼ ਹੋ ਗਈ ਤੇ ਬਾਜ਼ੀਆਂ ਵੀ ਛੱਡਦਾ ਬਾਈ ਤੇ ਜਿੱਤਦਾ ਵੀ ਹੈ, ਹਾਰਦਾ ਵੀ ਹੈ। ਪਰ ਮੇਰਾ ਫੋਕਸ ਸਾਰਾ ਕਬੂਤਰਾਂ ਦੇ ਉੱਤੇ ਸੀ। ਮੈਂ ਕਿਹਾ ਚੱਲ ਵੀਡੀਓ ਬਣਾਉਣੇ ਆ, ਵੈਸੇ ਬਾਈ ਬਣਾਉਣ ਨਹੀਂ ਦਿੰਦਾ ਸੀ। ਮੈਂ ਕਿਹਾ ਬਾਈ ਕੋਈ ਗੱਲ ਨਹੀਂ ਵੀ ਸਾਰੇ ਹੀ ਪਾਉਂਦੇ ਆ ਵੀਡੀਓ, ਤੁਹਾਨੂੰ ਪਤਾ ਵੀ ਹਰੇਕ ਬੰਦੇ ਨੂੰ, ਜਿਹੜੇ ਪੁਰਾਣੇ ਬੰਦੇ ਆ ਉਹਨਾਂ ਨੂੰ ਚੋਰੀ ਦਾ ਡਰ ਹੁੰਦਾ। ਇਹ ਕਬੂਤਰ ਆ ਬਾਈ ਜਿੰਦਰ ਸੋਹੀਆਂ ਦੇ, ਤੇ ਇਕੱਲਾ ਕਬੂਤਰਬਾਜ਼ ਹੀ ਨਹੀਂ, ਤੇ ਬਾਈ ਖੇਤੀ ਵੀ ਕਰਦਾ ਛੇ ਸੱਤ ਕਿੱਲਿਆਂ ਦੀ, ਤੇ ਘੱਟੋ ਘੱਟ ਨਾ ਵਾਲੇ ਪੰਦਰਾਂ ਵੀਹ ਪਸ਼ੂ ਵੀ ਸਾਂਭਦਾ। ਮੁੰਡੇ ਨੂੰ ਵੀ ਬਹੁਤ ਸ਼ੌਂਕ ਆ, ਸਾਰੇ ਪਰਿਵਾਰ ਨੂੰ ਹੀ ਸ਼ੌਂਕ ਆ। ਪਰ ਜਦੋਂ ਤੁਸੀਂ ਵੀ ਕਬੂਤਰ ਦੇਖੇ, ਤੁਸੀਂ ਆਪ ਵੀ ਕਹੋਗੇ ਵੀ ਹਾਂ ਵਾਕਈ ਕਬੂਤਰ ਹੈਗੇ ਨੇ। ਇੰਨੇ ਪੁਰਾਣੇ ਕਬੂਤਰ ਸਾਂਭ ਸਾਂਭ ਕੇ ਰੱਖੇ ਨੇ। ਵਿੱਚ ਤਾਂ ਕਬੂਤਰ ਜਿਹੜੇ ਆਪਾਂ ਦੇਖਦੇ ਹਾਂ, ਵਿੱਚ ਤਾਂ ਉਹ ਬਰੀਡ ਨਸਲ ਜਿਵੇਂ ਮੰਨ ਕੇ ਚੱਲਿਓ ਵੀ ਬਿਮਾਰੀਆਂ ਕਰਕੇ, ਕੁਛ ਪਿਓਰਟੀ ਕਰਕੇ ਕਬੂਤਰ ਬਹੁਤ ਜ਼ਿਆਦਾ ਖਰਾਬ ਹੋ ਗਏ, ਬਿਮਾ ਮਰ ਗਏ ਬਿਮਾਰੀ ਦੇ ਵਿੱਚ ਆ ਆ ਕੇ। ਅਤੇ ਪਿਓਰਟੀ ਕਰਨਾ ਜ਼ਰੂਰੀ ਆ, ਪਰ ਪਿਓਰਟੀ ਵੀ ਬਹੁਤ ਤਰੀਕਿਆਂ ਨਾਲ ਕਰਨੀ ਪੈਂਦੀ ਆ, ਫਿਰ ਕਿਤੇ ਜਾ ਕੇ ਕੋਈ ਅੰਸ਼ ਬਚਦਾ, ਨਹੀਂ ਬਰੀਡ ਖਤਮ ਹੋ ਜਾਂਦੀ ਹੈ ਤਕਰੀਬਨ ਤਕਰੀਬਨ। ਕਬੂਤਰਾਂ ਦਾ ਸ਼ੌਂਕ ਕਰੋ। ਅਤੇ ਇੱਕ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਵੀਡੀਓ, ਤਾਂ ਕਿ ਆਪਣੀ ਜਿਹੜੀ ਅੱਗੇ ਸਪੌਂਸ ਹੋ ਸਕ ਸਕੇ ਅਤੇ ਸਪੋਂਸਰਡ ਹੋਊ ਵੀਡੀਓ, ਫੇਰ ਹੀ ਆਪਣਾ ਚੈਨਲ ਆ ਜਿਹੜਾ ਅਪਡੇਟ ਹੋਊਗਾ। ਅਤੇ ਹੁਣ ਇੰਟਰਵਿਊਆਂ ਆਹ ਮਹੀਨਾ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਪੋਹ ਦਾ ਮਹੀਨਾ ਆਪਾਂ ਬੰਦ ਹੀ ਕਰਿਆ ਵਾ ਹੁੰਦਾ ਇੰਟਰਵਿਊਆਂ ਦਾ ਕੰਮ। ਜਿਹੜੀਆਂ ਕੋਈ ਪੁਰਾਣੀਆਂ ਕਰੀਆਂ ਵੀਆਂ ਉਹ ਆਪਾਂ ਇੰਟਰਵਿਊਆਂ ਸਾਰੀਆਂ ਵੀਡੀਓ ਆ ਜੋ ਵੀ ਪਈਆਂ ਪੁਰਾਣੀਆਂ ਪਾਵਾਂਗੇ। ਪਰ ਫਿਲਹਾਲ ਪੋਹ ਦੇ ਮਹੀਨੇ ਦੇ ਵਿੱਚ ਮੈਂ ਕਿਤੇ ਨਹੀਂ ਜਾਂਦਾ ਅਤੇ ਫੋਨ ਬਹੁਤ ਆਉਂਦੇ ਆ ਭਰਾਵਾਂ ਦੇ ਇੰਟਰਵਿਊ ਵਾਲਿਆਂ ਦੇ, ਅਤੇ ਇੰਟਰਵਿਊ ਆਪਾਂ ਤੁਹਾਨੂੰ ਪਤਾ ਵੀ ਕਿਤੇ ਨਹੀਂ ਜਾਂਦੇ, ਸਭ ਨੂੰ ਜਵਾਬ ਦੇਈ ਜਾਂਦਾ। ਵਿੱਚ ਬੰਦੇ ਪੈਸੇ ਵੀ ਦੇਣ ਨੂੰ ਤਿਆਰ ਨੇ, ਪਰ ਆਪਾਂ ਫੇਰ ਵੀ ਕਹਿ ਦਈਦਾ ਵੀ ਆਪਾਂ ਨੂੰ ਲੋਭ ਲਾਲਚ ਹੈ ਨਹੀਂ, ਨਹੀਂ ਜਾਣਾ। ਵਿੱਚ ਮੌਜੇ ਕਬੂਤਰ ਨੇ ਬਾਈ ਕੋਲੇ, ਕਾਕੇ ਵਾਲੇ ਕਬੂਤਰ ਬਾਈ ਵਾਲੇ ਇੰਨੇ ਪਿਓਰ ਬੈਠੇ ਆ, ਜਾਣੀ ਕਿ ਤੁਸੀਂ ਛੱਡ ਗੱਲਾਂ ਦੋ ਯਾਰ, ਬਾਹਲੇ ਚੰਗੇ ਕਬੂਤਰ ਬੈਠੇ ਆ। ਅਤੇ ਟੀਰੇ ਵੀ ਨੇ, ਸ਼ਾਹ ਅੱਖੇ ਵੀ ਨੇ। ਅਤੇ ਮੇਰਾ ਵੀ ਇੱਕ ਦੋ ਕਬੂਤਰਾਂ ਦੇ ਉੱਤੇ ਮਨ ਆਇਆ ਸੀ। ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਵੀ ਪੈਸੇ ਦੱਸ ਦੇ, ਜਿੰਨੇ ਤੂੰ ਕਹੇਂਗਾ ਉਨੇ ਦੇ ਦੂੰ, ਚਾਹੇ ਮੈਂ ਲਵਾਂ ਚਾਹੇ ਮੈਂ ਕਿਸੇ ਨੂੰ ਦਵਾਵਾਂ। ਪਰ ਬਾਈ ਕਹਿੰਦਾ ਨਹੀਂ, ਸੇਲ ਨਹੀਂ ਦੇਣੇ ਤੈਨੂੰ, ਬੱਚੇ ਜੇ ਹੋ ਸਕਿਆ ਤਾਂ ਬਈ ਦੇ ਦਾਂਗੇ, ਕੋਈ ਗੱਲ ਨਹੀਂ। ਅਤੇ ਪਰ ਆਪਾਂ ਬੱਚੇ ਨਹੀਂ, ਆਪਾਂ ਤਾਂ ਬਰੀਡਰ ਕਬੂਤਰ ਚਾਹੀਦੇ ਸੀ। ਕਬੂਤਰ ਬਹੁਤ ਸ਼ਾਨਦਾਰ ਨੇ। ਸਾਰੇ ਭਰਾ ਕਰੋ ਸ਼ੌਂਕ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਅਤੇ ਹੋਰ ਵੀ ਬਹੁਤ ਨਵੀਆਂ ਨਵੀਆਂ ਵੀਡੀਓ ਲੈ ਕੇ ਆਪਾਂ ਹਾਜ਼ਰ ਹੋਵਾਂਗੇ। ਕਬੂਤਰਾਂ ਦੀਆਂ ਬਹੁਤ ਪਈਆਂ ਆਪਣੇ ਕੋਲ ਵੀਡੀਓ, ਇੰਟਰਵਿਊਆਂ ਵੀ ਪਈਆਂ ਨੇ ਤਿੰਨ ਚਾਰ ਆਪਣੇ ਕੋਲ ਕਰੀਆਂ। ਅਤੇ ਬਸ ਆਹ ਥੋੜ੍ਹੇ ਟਾਈਮ ਤੱਕ ਹੁਣ ਜਿਹੜੀਆਂ ਇੰਟਰਵਿਊਆਂ ਪਾ ਦਾਂਗੇ। ਬਹੁਤ ਸ਼ਾਨਦਾਰ ਕਬੂਤਰ ਆ, ਰੂਹ ਖੁਸ਼ ਹੋ ਗਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।